ਵਾਹਿਗੁਰੂ ਜੀ, ਚਾਹ ਬਣਾ ਲਈ ਆਪਾਂ ਨੇ ਹੁਣ ਦੁਬਾਰੇ ਦੀ, ਹੁਣ ਪੀਨੇ ਆਪਾਂ ਨੇ ਤਾਂ ਪਾ ਲਈ ਆਪਣੀ ਕੱਪ 'ਚ। ਇਹ ਬੇਟਾ ਉੱਠੂ ਜਦ ਉਹ ਪੀਊ। ਸਰਦਾਰ ਸਾਹਿਬ ਗਏ ਨੇ ਦੁੱਧ ਪਾਉਣ। ਤੇ ਇੱਧਰ ਲਗਾਤੀ ਮਸ਼ੀਨ ਆਪਾਂ ਨੇ, ਚਿੱਟੇ ਕੱਪੜੇ ਪਾ ਤੇ, ਪੱਗਾਂ ਤਾਂ ਕੱਢਤੀਆਂ ਮੈਂ, ਹੁਣ ਮਸ਼ੀਨ ਲਗਾਉਣੀ ਆ, ਚਿੱਟੇ ਕੱਪੜੇ ਪਾਉਣੀ ਆ। ਇਹ ਡੋਬ ਕੇ ਰੱਖਦੀ ਆ ਰੰਗਦਾਰ, ਫਿਰ ਇਹਨਾਂ ਨੂੰ ਐਵੇਂ ਕੱਢ ਦੂੰਗੀ ਪਾਣੀ ਥਾਈਂ। ਚਿੱਟੇ ਕੱਢ ਕੇ ਪਹਿਲਾਂ, ਰੰਗ ਨਾ ਚੜ੍ਹ ਜਾਵੇ ਹਨਾ, ਫਿਰ ਇਹ ਪੰਗਾ ਕਿਤੇ ਰੰਗ ਚੜ੍ਹ ਜਾਵੇ, ਫਿਰ ਧੋਣੇ ਆ। ਤੇ ਹੁਣ ਆਪਾਂ ਪੀ ਲਈਏ ਚਾਹ ਪਹਿਲਾਂ, ਫਿਰ ਮਿਲਦੇ ਆ। ਮਧਾਣੀ ਲਾਊਂ ਬਾਅਦ ਚ, ਹੁਣ ਲੇਟ ਲਾਉਣੀ ਆ, ਕਿਉਂਕਿ ਫਿਰ ਇੱਥੇ ਦੁੱਧ ਹੁੰਦਾ, ਦੁੱਧ ਦਾ ਫਿਰ ਐਂ ਡਰ ਰਹਿੰਦਾ ਹਨਾ ਵੀ ਛਿੱਟਾ ਨਾ ਪੈ ਜਾਵੇ। ਤੇ ਫਿਰ ਲਗਾਉਂਦੇ ਆ ਮਧਾਣੀ, ਦੁੱਧ ਚਲਿਆ ਜਾਵੇ। ਲਓ ਜੀ, ਜੰਮ ਗਿਆ ਦੁੱਧ ਤਾਂ ਵਧੀਆ। ਤੇ ਹੁਣ ਠਹਿਰ ਕੇ ਲਾਉਣੀ ਆ, ਪਹਿਲਾਂ ਇੱਥੋਂ ਦੁੱਧ ਚੱਕਿਆ ਜਾਵੇ। ਚਾਹ ਪਾਣੀ ਪੀ ਕੇ ਫੇਰ ਲਾਉਂਗੀ, ਨਾਲੇ ਰੋਟੀ ਲਾ ਲੂੰ, ਨਾਲੇ ਮਧਾਣੀ ਲਾ ਲੂੰਗੀ। ਦੁੱਧ ਪਾ ਕੇ ਫਰਿੱਜ 'ਚ ਰੱਖਣਾ, ਫੇਰ ਲਾਊਂ ਮਧਾਣੀ। ਫਿਰ ਇੱਥੇ ਸਾਈਡ ਤੇ ਕਰਕੇ ਨਾਲੇ ਰੋਟੀ ਪਕਾ ਲੂੰ, ਨਾਲੇ ਮਧਾਣੀ। ਮਧਾਣੀ ਹੁਣ ਮੈਂ ਲੇਟ ਲਾਉਣੀ ਆ ਇਹਦੇ ਕਰਕੇ, ਕਿਉਂਕਿ ਫਿਰ ਦੁੱਧ ਹੁੰਦਾ ਇੱਥੇ, ਦੁੱਧ ਦੱਧ ਮਿਣਨਾ ਹੁੰਦਾ, ਇਹਦੇ ਕਰਕੇ ਲੇਟ ਲਾਉਣੀ ਆ। ਤੇ ਲਓ ਜੀ, ਹੁਣ ਕਰੀਏ ਚਾਹ ਪੀਏ ਆਪਾਂ। ਲਓ ਜੀ, ਇੱਧਰ ਲਗਾਤੀ ਮਧਾਣੀ, ਇਹਨੇ ਦੁੱਧ ਰਿੜਕਦਿਆਂ ਰਸੋਈ ਸਾਫ਼ ਕਰਤੀ, ਭਾਂਡੇ ਮਾਂਜ ਤੇ ਭਾਂਡੇ ਢੀਂਡੇ ਰੱਖ ਤੇ। ਤੇ ਇੱਧਰ ਲਗਾਤੀ ਮਸ਼ੀਨ ਹੁਣ ਆਪਾਂ ਨੇ, ਉਹ ਪਾਤੇ ਮੈਂ ਉਹਦੇ ਵਿੱਚ ਡੋਬ ਤੇ ਫਿਰ ਕੱਢੂੰਗੀ। ਪਹਿਲਾਂ ਚਿੱਟੇ ਕੱਢਦਾ ਹਨਾ, ਚਿੱਟਾ ਏ ਗੁੰਨ ਕੇ ਰੱਖਤਾ ਤੇ ਚਾਹ ਪੁਣਤੀ ਬੇਟੇ ਨੂੰ, ਹੁਣ ਦਿੰਨੀ ਆ ਉਹਨਾਂ ਨੂੰ, ਰੋਟੀ ਫੇਰ ਲਾਉਣੀ ਆ ਮੈਂ। ਵਾਹਿਗੁਰੂ ਜੀ, ਹੁਣ ਕੱਢੀਏ ਆਪਾਂ ਮੱਖਣ ਤੇ ਕਰੀਏ ਕੰਮ ਸਟਾਰਟ। ਮੱਖਣ ਮੈਨੂੰ ਲੋਟ ਨਹੀਂ ਆਉਣਾ ਲੱਗਦਾ, ਪਤੀਲੇ 'ਚ ਹੀ ਪਾਉਣਾ ਪਊ, ਦੇਖਦੀ ਹਾਂ। ਪਹਿਲਾਂ ਕੌਲੇ 'ਚ ਕੱਢ ਲੈਂਦੀ ਹਾਂ।
ਰੋਟੀ ਮੈਂ ਲਾ ਲਈ, ਦਾਲ ਧਰਤੀ ਆ, ਰਿੱਝ ਜੂਗੀ ਸਮਾਰ ਕੇ, ਤੇ ਫਿਰ ਚਾਹੇ ਬਾਹਰ ਪਈ ਰਹੇ, ਬਾਹਰ ਪਈ ਰਹੇ, ਖੱਟੀ ਨਹੀਂ ਹੁੰਦੀ, ਹਨਾ। ਹੁਣ ਜਦ ਖਾਣਗੇ, ਚਲੋ ਜੀ, ਆਰਾਮ ਨਾਲ ਚੱਕ ਕੇ ਖਾਧੀ ਜਾਊਗੀ। ਗਰਮ ਕਰਤੀ, ਕਰ ਦਈਏ ਬੰਦ ਇਹਨੂੰ, ਇਹਨੂੰ ਕਰ ਦਿੰਦੇ ਹਾਂ ਬੰਦ ਤੇ ਕੰਮ ਨਿਬੜ ਗਿਆ ਆਪਣਾ। ਰੋਟੀ ਲਾ ਲਈ, ਕੰਮ ਨਿਬੜ ਗਿਆ। ਇਹਨੂੰ ਢੱਕ ਦਾਂ ਢੱਕਣ ਨਾਲ, ਉੱਪਲ ਵੀ ਨਾ ਜਾਵੇ, ਉੱਪਲ ਵੀ ਨਾ ਜਾਵੇ, ਢੱਕ ਦਾਂ। ਹਲੇ ਵੀ ਅੱਗ ਆ ਪੂਰੀ ਰਿੱਝਦੀ ਆ ਹੇਠਾਂ। ਚਲੋ ਜੀ, ਇੰਨੀ ਫਿਰ ਅੱਧਾ ਕੁ ਦੇ ਦਿੰਦੀ ਹਾਂ ਢੱਕਣ, ਹਲੇ ਉਰੀ ਆ, ਫਿਰ ਢੱਕ ਦੂੰ ਪੂਰੀ, ਹਲੇ ਰਿੱਝ ਰਹੀ ਆ। ਧਰਤੀ ਮੱਖਣੀ ਕਰਨੀ ਹਨਾ ਆਪਾਂ ਨੇ। ਇੱਧਰ ਮੱਖਣੀ ਗਰਮ ਹੋ ਜੂਗੀ, ਇੰਨੇ ਨਿਗਾਹ ਰੱਖੂੰਗੀ, ਨਾਲੇ ਮੈਂ ਕੱਪੜੇ ਕੱਢ ਦੇਣੀ ਆ ਹੁਣ, ਫਿਰ ਘੱਟ ਕਰ ਜੂੰਗੀ। ਇੰਨੇ ਕੱਪੜੇ ਕੱਢੂੰਗੀ ਜਾਨੂੰ ਗਰਮ ਹੋ ਜੂਗੀ, ਫਿਰ ਠੰਡੀ ਹੋਈ ਵੀ ਫਰਿੱਜ 'ਚ ਲਾ ਦਾਂਗੇ, ਫਿਰ ਗਰਮ ਕਰੂੰਗੀ। ਲਓ ਜੀ, ਘੋਲਦਾ ਇਹਨੂੰ ਚੰਗੀ ਤਰ੍ਹਾਂ, ਮੱਖਣ ਘੁਲ ਜੂਗਾ। ਚਲੋ ਜੀ, ਇੰਨੀ ਗਰਮ ਹੁੰਦੀ ਆ ਕਿ ਝੱਲ ਦੀਏ ਇੱਧਰ ਸਾਫ਼ ਪਾਣੀ 'ਚ ਸਾਰੇ। ਇੱਧਰ ਝੱਲ ਕੇ ਫਿਰ ਮਿਲਦੇ ਆ, ਬਾਹਰ ਪਾ ਕੇ ਆਉਂਦੇ ਹਾਂ। ਲਓ ਜੀ, ਗਰਮ ਕਰਤਾ, ਥੋੜ੍ਹਾ ਜਿਹਾ ਹੋਰ ਹੋ ਜਾਵੇ, ਹਲੇ ਗਰਮ ਆ, ਮੱਖਣੀ ਆ ਵਿੱਚ, ਥੋੜ੍ਹੀ ਜਿਹੀ ਗਰਮ ਹੋ ਜਾਵੇ ਹੋਰ ਰਹੇਗੀ। ਫਿਰ ਜਾਂਦੀ ਹਾਂ ਮੈਂ, ਕੱਪੜੇ ਝੱਲ ਤੇ ਇਹਨੇ ਨਿਚੋੜ ਤੇ, ਨਿਚੋੜ ਕੇ ਪਾ ਕੇ ਆਉਣੀ, ਇਹਨੂੰ ਕਰ ਜੂੰ ਬੰਦ। ਤੇ ਘੁਲ ਗਈ ਮੱਖਣੀ, ਮੱਖਣੀ ਘੁਲ ਗਈ, ਫਿਰ ਜਦ ਠੰਡੀ ਹੋ ਜੂ, ਫਿਰ ਫਰਿੱਜ 'ਚ ਲਾਉਂਗੀ, ਫਿਰ ਗਰਮ ਕਰੂੰ, ਸ਼ਾਮ ਤੱਕ ਗਰਮ ਕਰ ਦੂੰਗੀ। ਹਲੇ ਇਹਦੇ ਪਤਾ ਲੱਗਦਾ, ਹਲੇ ਪੂਰੀ ਗਰਮ ਨਹੀਂ ਹੋਈ, ਵਿੱਚ ਹੈਗੀ ਆ, ਫਿਰ ਰਹਿ ਜਾਂਦੀ ਆ ਨਹੀਂ ਵਿੱਚੋਂ, ਫਿਰ ਲੱਸੀ ਨਹੀਂ ਨਿਕਲਦੀ ਸਮਾਰ ਕੇ ਇਹਦੇ ਵਿੱਚੋਂ। ਤੇ ਹੁਣ ਚੰਗੀ ਤਰ੍ਹਾਂ ਪਹਿਲਾਂ ਗਰਮ ਹੀ ਕਰਦਾ ਵਾਂ। ਉਹਦੇ ਆਲੇ ਦੁਆਲੇ ਹੋ ਗਈ, ਵਿਚਾਲੇ ਨਹੀਂ ਹਲੇ ਹੋਈ, ਵਿਚਾਲੇ ਮੱਖਣੀ ਆ, ਹੋ ਗਈ ਹੁਣ ਤਾਂ ਵਿੱਚ ਹੋਣ ਲੱਗ ਗਈ। ਚਲੋ, ਉਹਦੀ ਫਰਕ ਪੈ ਗਿਆ। 12 ਵੱਜ ਗਏ, ਕੱਪੜੇ ਧੋ ਤੇ ਸੁੱਕਣੇ ਪਾ ਤੇ, ਪੱਗਾਂ ਪਾ ਤੀਆਂ। ਚਲੋ ਜੀ, ਸੁੱਕ ਜਾਣਗੇ, ਹੁਣ ਤਾਂ ਧੁੱਪ ਬਹੁਤ ਪੈਂਦੀ ਆ, ਸੁੱਕ ਜਾਣਗੇ ਵਧੀਆ ਤੇ ਫਿਰ ਲਾਹੂੰਗੀ। ਤੇ ਸਵੇਰੇ ਤਾਂ ਫਿਰ ਐਵੇਂ ਹੀ ਹੋ ਜਾਂਦਾ, 12 ਵੱਜ ਜਾਂਦੇ ਨੇ। ਜੇ ਸ਼ਾਮ ਨੂੰ ਧੋਣਾ ਵਧੀਆ, ਫਿਰ ਇਸ ਵੇਲੇ ਨੂੰ ਜਦ ਨੂੰ ਧੁੱਪ ਆਉਂਦੀ ਆ, ਲਾਹੇ ਜਾਂਦੇ ਨੇ। ਹੁਣ ਤਾਂ ਰੜ ਜਿਆ ਕਰਨਗੇ, ਹੁਣ ਜਾਂ ਦੁਪਹਿਰ ਤੋਂ ਬਾਅਦ ਧੋ ਕੇ 3 ਵਜੇ ਪਾਇਆ ਕਰੂੰ ਤੇ ਸ਼ਾਮ ਤੱਕ ਲਾ ਲਿਆ ਕਰੂੰਗੀ। ਹੁਣ ਧੁੱਪੇ ਚੱਕਣੇ ਆ ਔਖੇ ਨੇ ਟਾਟਕੇ 'ਚ। ਤੇ ਹਲੇ ਕੋਟੀਆਂ ਕੂਟੀਆਂ ਤਾਂ ਧੋਤੀਆਂ, ਚਾਦਰਾਂ ਚੂਦਰਾਂ ਧੋਊਂ ਠਹਿਰ ਕੇ ਇੱਕ ਦੋ ਦਿਨਾਂ ਤੱਕ। ਹਲੇ ਠੰਡ ਲੱਗਦੀ ਹੈ, ਮੈਂ ਵੀ ਕੰਬਲ ਲੈਂਦੀ ਹਾਂ।
ਤੇ ਹਲੇ ਚਾਦਰਾਂ ਮੈਂ ਚੱਕੀਆਂ ਨਹੀਂ, ਹੌਲੀ ਹੌਲੀ ਚੱਕੂ। ਹਲੇ ਠੰਡ ਲੱਗਦੀ ਆ ਨਾ, ਫਿਰ ਐਂ ਆ ਬੱਦਲਬਾਈ ਹੋ ਜਾਂਦੀ ਆ। ਤੇ ਉਹ ਕਰੂੰਗੀ, ਫਿਰ ਸਾਫ਼ ਕਰ ਦੂੰ ਸਾਰੇ, ਨਾਲੇ ਕੱਪੜੇ ਕੱਢੂੰਗੀ, ਫਿਰ ਨਾਲ ਦੀ ਨਾਲ ਧੋ ਕੇ ਫਿਰ ਨਾਲ ਦੀ ਨਾਲ ਰੱਖ ਦੂੰ। ਇੱਕ ਦਿਨ ਪਹਿਲਾਂ ਕੱਢੂੰਗੀ ਗਰਮੀਆਂ ਵਾਲੀਆਂ ਚਾਦਰਾਂ ਸਾਰੀਆਂ ਤੇ ਫਿਰ ਸੁਕਾ ਕੇ ਬਾਅਦ 'ਚ ਧੋ ਦੂੰਗੀ, ਰੱਖ ਦੂੰਗੀ, ਨਿਬੇੜ ਦੂੰਗੀ। ਅਮਰੂਦ ਕਿੰਨਾ ਸੋਹਣਾ ਹੋ ਗਿਆ, ਫੁੱਟਿਆ ਆ ਉਰੇ, ਆਪੇ ਉੱਗਿਆ ਆ ਸੀਗਾ, ਫੁੱਟਿਆ ਆ ਕਿੰਨਾ ਸੋਹਣਾ। ਪੱਤੇ ਕਿੰਨੇ ਸੋਹਣੇ ਹੋ ਗਏ ਸਾਰੇ। ਤੇ ਪੱਗਾਂ ਤਾਂ ਲਾਹ ਕੇ ਲਿਆਉਣੀਆਂ, ਥੋੜ੍ਹੇ ਜਿਹੇ ਟਾਈਮ ਤੱਕ ਦੇਖਦੀ ਹਾਂ ਤਾਂ ਸੁੱਕ ਗਈਆਂ, ਫਿਰ ਰੰਗ ਉੜੀ ਜਾਂਦਾ। ਕੱਪੜੇ ਪਏ ਰਹਿਣ ਦੇ। ਧੁੱਪ ਦੇਖੋ ਪੈਂਦਾ, ਧੁੱਪ ਝਾਕਿਆ ਨਹੀਂ ਜਾਂਦਾ ਧੁੱਪ 'ਚ। ਧੁੱਪਾਂ ਪੈਣ ਲੱਗ ਗਈਆਂ ਹੁਣ ਤਾਂ ਕਿੰਨੀਆਂ। ਕੱਪੜੇ ਤਾਂ ਥੋੜ੍ਹੇ ਹੀ ਨੇ, ਪਰ ਪੱਗਾਂ ਕਰਕੇ ਹੋ ਜਾਂਦਾ, ਬੇਟੇ ਦੀਆਂ ਕਰਕੇ। ਲਓ ਜੀ, ਇੱਧਰ ਪਾਉਂਦੇ ਆਪਾਂ ਪਨੀਰ। ਪੋਣਾ ਬੰਨ੍ਹ ਲਿਆ ਹੁਣ, ਹੁਣ ਉਬਲ ਵੀ ਨਾ ਜਾਵੇ। ਇਹਦੇ 'ਚ ਪਾ ਦਿੰਦੇ ਲੱਸੀ। ਇੱਧਰ ਹੱਥ ਨਾਲ ਦੱਬ ਕੇ ਰੱਖੂੰ, ਇੱਕ ਹੱਥ ਨਾਲ ਦੱਬ ਕੇ ਫਿਰ।
ਇੱਕ ਮਿੰਟ ਕਰਦੇ ਹਾਂ।